ਹਾਂਜੀ, ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਸਾਬਤ ਕਰ ਦਿੱਤਾ ਕਿ ਜਿਹੜੇ ਵਲੰਟੀਅਰ, ਜਿਹੜੇ ਲੀਡਰ ਮੇਰੇ ਨਾਲ ਘਰਦਿਆਂ ਤੋਂ ਲੜ ਕੇ ਤੇਲ ਪਵਾ ਕੇ ਕੰਮ ਕਰਦੇ ਸੀ, ਮੇਰੇ ਨਾਲ ਤੁਰਦੇ ਫਿਰਦੇ ਸੀ, ਉਹਨਾਂ ਲਈ ਕੋਈ ਅਹੁਦਾ ਨਹੀਂ ਮਿਲਣਾ ਅਤੇ ਨਾ ਉਹਨਾਂ ਲਈ ਕੋਈ ਪੰਜਾਬ ਦੇ ਵਿੱਚ ਚੇਅਰਮੈਨ ਲਈ ਕਿਸੇ ਲਈ ਕੋਈ ਸੀਟ ਹੈ, ਕੋਈ ਅਹੁਦਾ ਹੈਗਾ। ਅੱਜ ਫਿਰ ਭਗਵੰਤ ਮਾਨ ਸਰਕਾਰ ਨੇ ਜਿਹੜੇ ਦੋ ਚੇਅਰਮੈਨ ਦੇ ਅਹੁਦੇ ਚੁਣੇ ਆ, ਇੱਕ ਦਿੱਲੀ ਅਤੇ ਇੱਕ ਯੂਪੀ ਤੋਂ, ਇਹ ਦੋਵੇਂ ਹੀ, ਇੱਕ ਯੂਪੀ ਦਾ ਐਮਪੀ ਉਹਦਾ ਪੀਏ ਆ ਅਤੇ ਜਿਹੜਾ ਇੱਕ ਦਿੱਲੀ ਦੀ ਚੇਅਰਮੈਨ ਚੁਣੀ, ਉਹ ਵੀ ਕਿਸੇ ਦਿੱਲੀ ਦਾ ਜਿਹੜੇ ਆਮ ਪਾਰਟੀ ਦੇ ਸਾਬਕਾ ਮੰਤਰੀ ਆ, ਉਹਨਾਂ ਦੇ ਨਜ਼ਦੀਕੀ ਆ। ਅਸੀਂ ਕਹਿਣਾ ਚਾਹੁੰਦੇ ਕਿ ਜਿੰਨਾ ਪੰਜਾਬ ਦੇ ਵਿੱਚ ਇੰਨੀ ਮਿਹਨਤ ਕੀਤੀ ਪੰਜਾਬ ਦੇ ਲੋਕਾਂ ਨੇ, ਅਤੇ ਉਹਨਾਂ ਨੂੰ ਕੋਈ ਚੇਅਰਮੈਨੀ ਦਾ ਅਹੁਦਾ ਨਹੀਂ ਦਿੱਤਾ ਗਿਆ। ਭਗਵੰਤ ਮਾਨ ਜੀ, ਜਿੰਨੇ ਕੋਟੇ, ਜਿੰਨੇ ਚੇਅਰਮੈਨੀ ਦੇ ਅਹੁਦੇ ਆ, ਬਾਹਰਲਿਆਂ ਨੂੰ ਦਿੱਤੇ ਗਏ ਆ, ਪ੍ਰਵਾਸੀਆਂ ਨੂੰ ਦਿੱਤੇ ਗਏ ਆ। ਅਤੇ ਜੇ ਪ੍ਰਵਾਸੀ ਮਜ਼ਦੂਰ ਇੱਥੇ ਕੰਮ ਕਰਦੇ ਤਾਂ ਉਹਨਾਂ ਨੂੰ ਕਹਿੰਦੇ ਵੀ ਇਹਨਾਂ ਨੂੰ ਬਾਹਰ ਕੱਢ ਦਿਓ, ਇਹਨਾਂ ਪੰਜਾਬ 'ਤੇ ਕਬਜ਼ਾ ਕਰ ਲੈਣਾ। ਭਾਈ, ਕਬਜ਼ਾ ਕਰਨ ਵਾਲੇ ਕਬਜ਼ਾ ਕਰ ਗਏ ਆ, ਕਰਾਉਣ ਵਾਲੇ ਕਰਾ ਗਏ ਆ। ਭਗਵੰਤ ਮਾਨ ਨੇ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ ਚੇਅਰਮੈਨੀਆਂ ਦੇ ਕੇ ਕਬਜ਼ਾ ਕਰਾ ਦਿੱਤਾ ਅਤੇ ਸਭ ਚੁੱਪ ਬੈਠੀਆਂ ਸਿਆਸੀ ਧਿਰਾਂ। ਇਹਦੇ 'ਤੇ ਖੁੱਲ੍ਹ ਕੇ ਸਿਆਸੀ ਧਿਰਾਂ ਨੂੰ ਬੋਲਣਾ ਚਾਹੀਦਾ, ਚਾਹੇ ਵਿਰੋਧੀ ਧਿਰ ਦੇ ਨੇਤਾ ਵਾ ਅਤੇ ਚਾਹੇ ਅਕਾਲੀ ਦਲ ਆ ਅਤੇ ਚਾਹੇ ਕੋਈ ਹੋਰ ਵੀ ਪਾਰਟੀ ਵਾਲੇ, ਸਭ ਚੁੱਪਚਾਪ ਬੈਠੇ ਆ। ਭਗਵੰਤ ਮਾਨ ਪ੍ਰਵਾਸੀਆਂ ਨੂੰ ਪੰਜਾਬ 'ਚ ਲਿਆ ਰਿਹਾ।